ਯੁੱਧ ਨਸਿਆ ਅੰਮ੍ਰਿਤ ਤਹਿਤ ਮਲੇਰ ਕੋਟਲਾ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਹਾਸਲ ਹੋਈ ਹੈ ਦੱਸਦਈਏ ਕਿ ਥਾਣਾ ਸਦਰ ਐਨਗੜ ਸਮੇਤ ਪੁਲਿਸ ਪਾਰਟੀ ਨੇ ਲੁਧਿਆਣਾ ਮਲੇਰ ਕੋਲਾ ਰੋਡ ਤੇ ਪਿੰਡ ਅਕਪੁਰ ਪਰਸੰਨਾ ਕੋਲ ਇੱਕ ਨਾਕਾ ਲਗਾਇਆ ਸੀ ਜਿੱਥੇ ਕਿ ਕੁਝ ਮੋਟਰਸਾਈਕਲ ਸਵਾਰ ਨੂੰ ਪੁਲਿਸ ਨੇ ਰੋਕਣ ਦਾ ਇਸ਼ਾਰਾ ਕੀਤਾ ਤਾਂ ਪੁਲਿਸ ਦੇ ਉੱਪਰ ਉਹਨਾਂ ਨੇ ਤਿੰਨ ਫਾਇਰ ਕਰ ਦਿੱਤੇ ਜਵਾਬੀਕਾਰ ਵੀ ਕਰਦੇ ਆ ਪੁਲਿਸ ਨੇ ਵੀ ਉਹਨਾਂ ਤੇ ਫੈਰ ਕੀਤੇ ਅਤੇ ਪਿੱਸੇ ਬੈਠੇ ਇੱਕ ਮੋਨੇ ਮੁੰਡੇ ਤੇ ਖੱਬੀ ਲਾਟੇ ਦੇ ਉੱਪਰ ਪੁਲਿਸ ਦਾ ਫਾਇਰ ਲੱਗਾ ਅਤੇ ਦੋਨੋਂ ਮੋਟਰਸਾਈਕਲ ਸਵਾਰ ਮੋਟਰਸਾਈਕਲ ਤੋਂ نیچے ਡਿੱਗ ਪਏ ਜਿਨ੍ਹਾਂ ਦੀ ਪਛਾਣ ਤਰਨਜੀਤ ਸਿੰਘ ਉਰਫ सोनू ਪੁੱਤਰ ਦਲਜੀਤ ਸਿੰਘ ਵਾਸੀ ਹਿੰਮਤ ਸਿੰਘ ਨਗਰ ਲੁਧਿਆਣਾ ਦੀ ਹੋਈ ਅਤੇ ਦੂਸਰੇ ਦੀ ਗੁਰਸਤਕੀਰਤਪਾਲ ਸਿੰਘ ਉਰਫ ਗੋਪੀ ਪਿੰਡ ਨਵਾਪਿੰਡ ਥਾਣਾ ਅਮਰਗੜ ਹੋਈ ਇਹਨਾਂ ਕੋਲੋਂ 92 ਗ੍ਰਾਮ ਹੈਰਨ ਇੱਕ ਪਿਸਟਲ 32 ਬੋਰ ਇੱਕ ਜਿੰਦਾ ਕਾਰਤੂਸ ਤਿੰਨ ਖੋਲ ਕਾਰਤੂਸ ਮੋਟਰਸਾਈਕਲ ਟੀਵੀਐਸ ਮਾਰਕਾ ਦੋ ਮੋਬਾਈਲ ਫੋਨ ਬਰਾਮਦ ਹੋਏ ਇਸ ਤਹਿਤ ਐਸਐਸਪੀ ਮਲੇਰ ਕੋੜ ਲੱਗ ਗਗਨਦੀਪ ਸਿੰਘ ਨੇ ਪ੍ਰੈਸ ਕਾਨਫਰੰਸ ਕੀਤੀ ਸੁਣੋ ਇਹਨਾਂ ਕੋਲੋਂ ਹੋਰ ਕੀ ਕੀ ਬਰਾਮਦ ਹੋਇਆ ਅਤੇ ਇਹਨਾਂ ਉੱਪਰ ਹੋਰ ਕਿਹੜੇ ਪਰਚੇ ਚੱਲ ਰਹੇ ਸਨ ਸੁਣੋ ਐਸਐਸਪੀ ਗਗਨਦੀਪ ਸਿੰਘ ਜੀ ਦੀ ਜਵਾਨੀ ਰਾਦੀ ਘਟਨਾ ਹੈ ਤੁਸੀਂ ਥੋੜੇ ਦਿਨ ਪਹਿਲੇ ਵੀ ਕਾਫੀ ਨਿਊਜ਼ ਚ ਚੱਲ ਰਹੀਆਂ ਸੀ ਚੀਜ਼ਾਂ ਵੀ ਪੰਜਾਬ ਸਰਕਾਰ ਨਸ਼ਿਆਂ ਦੇ ਅਗੇਂਸਟ ਕਾਫੀ ਨਸ਼ਾ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਤੇ ਪਰਸੋਂ ਜਿਹੜਾ ਅਟੈਕ ਹੋਇਆ ਸੀਗਾ ਜਲੰਧਰ ਉਹਦੇ ਮੱਦੇਨਜ਼ਰ ਉਤੇ ਕੱਲ ਕਾਫੀ ਨਾਕੇ ਚੈਕਿੰਗ ਤੁਸੀਂ ਦੇਖਿਆ ਹੋਣਾ ਬਾਸ ਸੜੀ ਦੀਆਂ ਚੈਕਿੰਗਸ ਤੇ ਲੇਟ ਨਾਈਟ ਤੱਕ ਨਾਕੇ ਲੱਗੇ ਹੋਏ ਸੀਗੇ ਇਦਾਂ ਦੇ ਇੱਕ ਨਾਕਾ ਜਿਹੜਾ ਸਾਡਾ ਮੇਨ ਹੈਗਾ ਅਕਬਰਪੁਰ ਸ਼ਨਾ ਦੇ ਕੋਲੇ ਨਾਕਾ ਲੱਗਿਆ ਹੋਇਆ ਸੀਗਾ ਜਿਹੜਾ ਸਵੇਰ ਤੋਂ ਹੀ ਨਾਕੇ ਇਦਾਂ ਦੇ ਚੱਲ ਰਹੇ ਸੀ ਸਾਡੇ ਉਹਦੇ ਵਿੱਚ ਡੀਐਸਪੀ ਡੀਐਸਪੀ ਸਾਡੂ ਜਨ ਰਾਜਨ ਡੀਐਸਪੀ ਡੀ ਸਤੀਸ਼ ਇਨਚਾਰਜ ਸੀਆਏ ਤੇ ਸਦਰ ਐਸਐਚਓ ਦਾ ਨਾਕਾ ਲੱਗਿਆ ਹੋਇਆ ਸੀ ਸਦਰ ਅਹਿਮਦਗੜ ਦਾ ਤੇ ਜਦੋਂ ਮੋਟਰ ਇੱਕ ਪਾਸੇ ਜਦੋਂ ਇਹਨਾਂ ਨੂੰ ਮੋਟਰਸਾਈਕਲ ਤੇ ਬੰਦੇ ਦੇਖੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਰੀਟੇਲਰ ਚ ਜ ਫਾਇਰ ਕੀਤਾ ਪੁਲਿਸ ਪਾਰਟੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ ਮੌਕੇ ਤੇ ਕਾਬੂ ਕਰਕੇ ਉਹਨਾਂ ਕੋਲੋਂ 96 ਗ੍ਰਾਮ ਜਿਹੜੀ ਹੈਰੋਇਨ ਤੇ ਪੁਆਇੰਟ 32 ਦਾ ਪਿਸਤਲ ਰਿਕਵਰ ਕੀਤਾ ਗਿਆ ਤੇ ਜਿਹਦੇ ਵਿੱਚ ਇੱਕ ਜਿਹੜਾ ਮੇਨ ਸੀਗਾ ਗੁਰਸਤਕਾਰ ਉਹਦੇ ਲੱਤ ਤੇ ਗੋਲੀ ਵਜੀ ਹੈ ਜਿਹਨੂੰ ਰਾਤ ਅਸੀਂ ਲੇਟ ਨਾਈਟ ਸਿਵਲ ਹਸਪੀਟਲ ਦਾਖਲ ਕਰਾ ਦਿੱਤਾ ਸੀਗਾ ਉਹਦੇ ਜਦੋਂ ਸਾਨੂੰ ਗਾਂਹ ਡਿਟੇਲ ਚ ਪੁੱਛ ਕੇ ਪਤਾ ਕੀਤੀ ਤੇ ਜਿਹੜਾ ਤਰਨਜੀਤ ਸੀਗਾ ਉਹ ਚਲਾ ਰਿਹਾ ਸੀਗਾ ਤੇ ਜਿਹੜਾ ਗੁਰਕ੍ਰਿਪਾਲ ਸੀਗਾ ਇਹ ਜਿਹੜੇ ਹੈਗੇ ਆ ਬੰਦੇ ਅਮਰਗੜ ਥਾਣੇ ਦੇ ਰਹਿਣ ਵਾਲੇ ਇਹਨਾਂ ਤੇ ਆਲਰੇਡੀ ਐਨਡੀ ਦੇ 4-4 ਮੁਕਦਮੇ ਦਰਜ ਨੇ ਤੇ ਮੋਟਰਸਾਈਕਲ ਜਿਹੜਾ ਸੀਗਾ ਉਹ ਸਰ ਚੋਰੀ ਤੇ ਨੇ ਮੋਟਰਸਾਈਕਲ ਕੋਈ ਚੋਰੀ ਦਾ ਨਹੀਂ ਹੈ ਬਾਕੀ ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਹਜੇ ਜਿਹੜਾ ਇੱਕ ਤੇ ਤਾਂ ਰਾਤ ਜਦੋਂ ਲੈਗ ਸ਼ਾਟ ਹੋਇਆ ਸੀਗਾ ਉਹਦਾ ਉਸ ਤੋਂ ਬਾਅਦ ਉਹਨੇ ਨੂੰ ਰਿਮਾਂਡ ਤੇ ਲੈ ਕੇ ਡਿਟੇਲ ਚ ਪੁੱਛਗਿਛ ਕਰਾਂਗੇ ਵੀ ਹੋਰ ਕਿੰਨੇ ਕਿਦਾਂ ਦੇ ਇਹਨਾਂ ਦੇ ਬੰਦੇ ਹੈਗੇ ਆ ਜਿਹੜਾ ਤਰਨਜੀਤ ਹੈਗਾ ਲੁਧਿਆਣੇ ਦਾ ਰਹਿਣ ਵਾਲਾ ਤੇ ਇਹ ਹੈਰੋਇਨ ਲਿਆ ਕੇ ਉਥੋਂ ਆਪਣੇ ਏਰੀਆ ਚ ਆਪਣੇ ਮਲੇਰਕੋਟ ਦੇ ਏਰੀਆ ਚ ਸਪਲਾਈ ਕਰਦੇ ਸੀਗੇ ਤੇ ਜਿਹੜਾ ਗੁਰਸਤਕਾਰ ਹੈਗਾ ਜਿਹੜਾ ਮੁੰਡਾ ਉਹਦੇ ਤੇ ਆਲਰੀ ਪਰਚੇ ਆ ਉਹ ਬੜਾ ਨੈਟੋਰੀਅਸ ਟਾਈਪ ਦਾ ਬੰਦਾ ਹੈ 올 ਦਿਓ ਤੇ ਪਰਚੇ ਤੇ ਉਹਦੇ ਤੋਂ ਵੀ 96 ਗ੍ਰਾਮ ਰਿਕਵਰ ਹੋਈ। ਪਰ ਜਿਹੜਾ ਪਿਸਤਲ ਆ ਉਹ ਲਾਇਸੈਂਸੀ ਹੈ? ਨਹੀਂ ਪਿਸਤਲ ਲਾਇਸੈਂਸੀ ਨਹੀਂ ਹੈ। 0.32 ਬੋਰ ਦਾ ਪਿਸਤਲ ਹੈ ਜਿਹੜਾ ਕਿ ਅਸੀਂ ਉਹਦਾ ਇੱਕ ਵੱਖਰਾ ਪਰਚਾ ਦਰਜ ਕੀਤਾ। ਹੋਰ ਕਿੰਨੇ ਕੁ ਨਾਲ ਸਰ ਹੈਗੇ ਅਸੀਂ ਇਹ ਇਹ ਦੋ ਜਣੇ ਸੀਗੇ ਬਾਕੀ ਹੁਣ ਇਹਨਾਂ ਤੋਂ ਡਿਟੇਲ ਚ ਪੁੱਛਗਿੱਛ ਕਰਾਂਗੇ ਲਿਸਟ ਬਣਾ ਰਹੇ ਵੀ ਆਪਣੇ ਏਰੀਆ ਦੇ ਵਿੱਚ ਮਲੇਰਕੋਟੇ ਜ਼ਿਲ੍ਹੇ ਦੇ ਵਿੱਚ ਵੀ ਕਿੰਨੇ ਕੁ ਬੰਦਿਆਂ ਨੂੰ ਹੋਰ ਇਹ ਸਪਲਾਈ ਕਰਕੇ ਜਾਂਦੇ ਸੀਗੇ। ਸਰ ਵੀ ਵੀ ਇੱਕ ਜਿਹੜਾ ਮੇਨ ਸੀਗਾ ਉਹ ਜਿਹੜਾ ਬੰਦੇ ਦੇ ਲੈਗ ਸ਼ਾਟ ਹੋਇਆ ਉਹ ਜ਼ਖਮੀ ਹੈ ਰਾਤ ਨੂੰ ਅਸੀਂ ਸਿਵਲ ਹਸਪੀਟਲ ਦੇ ਵਿੱਚ ਆਦਾ ਪਰ ਤੁਸੀਂ ਇਹ ਤਾਂ ਗੋਲੀ ਚ ਲਈ ਕਿਤੇ ਮੁਲਾਜ਼ਮ ਦਾ ਕੋਈ ਨਹੀਂ ਮੁਲਾਜ਼ਮ ਦਾ ਬਚਾਉਗੇ ਕਿਉਂਕਿ ਆਲਰੇਡੀ ਸਾਡੀ ਪਾਰਟੀਆਂ ਅਲਰਟ ਤੇ ਨਾਕੇ ਚੱਲ ਰਹੇ ਸੀਗੇ ਜਿਸ ਸਮਾਂ ਸਵੇਰ ਦੀ ਬਰੀਫਿੰਗ ਚੱਲ ਰਹੀ ਸੀ ਨਾਕੀਆਂ ਦੀ ਉਹਦੇ ਦੌਰਾਨ ਇਹ ਇਨਸੀਡੈਂਟ ਹੋਇਆ ਓਕੇ ਸਰ ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ੇ ਵਿਰੁੱਧ ਸਾਡੀ ਜਿਲ੍ਹਾ ਵੱਲੋਂ ਪਹਿਲੇ ਵੀ ਕਿਹਾ ਵਾ ਜਿਹੜੇ ਮਾੜੇ ਅਨਸਰ ਹੈ ਉਹਨਾਂ ਨਾਲ ਅਸੀਂ ਸਖਤੀ ਨਾਲ ਪੇਸ਼ ਆਵਾਂਗੇ ਤੇ ਜਿਹੜੇ ਬੰਦੇ ਹਜੇ ਵੀ ਨਸ਼ਾ ਛੱਡਣਾ ਚਾਹੁੰਦੇ ਆ ਉਹ ਮਾੜੇ ਕੰਮਾਂ ਤੋਂ ਦੂਰ ਰਹਿਣ ਸਾਡੇ ਕੋਲ ਆਣ ਤੇ ਅਸੀਂ ਉਹਨਾਂ ਨੂੰ ਐਡਮਿਟ ਕਰਾਈਏ ਤਾਂਕਿ ਉਹ ਆਪਣ ਅਰੇ ਨਿਕੋਸ ਹੁੰਦੇ باوجود ਵਿੱਚ ਹਜੇ ਵੀ ਜਿਹੜੇ ਨਹੀਂ ਸੁਧਰਦੇ ਉਹਨਾਂ ਨੂੰ ਕੀ ਕਹੂੰਗਾ ਜੀ ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਵਾਂਗੇ ਉਹਨਾਂ ਦੇ ਤੁਸੀਂ ਦੇਖੋ ਪੰਜਾਬ ਸਰਕਾਰ ਉਹਨਾਂ ਦੇ ਘਰ ਵੀ ਢਾਰੀ ਹੈ ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਇਆ ਜਾ ਰਿਹਾ ਹੈ